ਜੰਮੂ ਤੋਂ ਪੰਜਾਬ ਦੇ ਅਬੋਹਰ ਵਿਖੇ ਆਇਆ ਇੱਕ ਕੈਂਟਰ, ਜਿਸ ਨੂੰ ਸੜਕ ਤੇ ਭਿਆਨਕ ਅੱਗ ਲੱਗ ਗਈ ਅਤੇ ਅੱਗ ਇੰਨੀ ਭਿਆਨਕ ਸੀ ਜਿਹਨੂੰ ਵੇਖ ਕੇ ਹਰ ਪਾਸੇ ਚੀਕ ਚਿਹਾੜਾ ਪੈ ਗਿਆ। ਮੌਕੇ ਤੇ ਲੋਕਾਂ ਨੇ ਫਾਇਰ ਬ੍ਰਿਗੇਡ ਅਬੋਹਰ ਨੂੰ ਫੋਨ ਕੀਤਾ ਅਤੇ ਫਾਇਰ ਬ੍ਰਿਗੇਡ ਅਬੋਹਰ 4 ਮਿੰਟਾਂ ਵਿੱਚ ਮੌਕੇ ਤੇ ਪਹੁੰਚ ਗਈ। ਫਾਇਰ ਬ੍ਰਿਗੇਡ ਅਧਿਕਾਰੀਆਂ ਦੀ ਸਮਝ-ਬੂਝ ਕਾਰਨ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਜਾਣਕਾਰੀ ਦਿੰਦੇ ਹੋਏ ਫਾਇਰ ਬ੍ਰਿਗੇਡ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਆਇਆ ਕਿ ਇੱਕ ਕੈਂਟਰ ਜੋ ਕਿ ਵੈਲਡਿੰਗ ਕਰਵਾ ਰਿਹਾ ਸੀ, ਉਸ ਨੂੰ ਅੱਗ ਲੱਗ ਗਈ ਹੈ। ਅੱਗ ਇੰਨੀ ਭਿਆਨਕ ਸੀ ਕਿ ਕੈਂਟਰ ਵਿੱਚ ਪਏ ਪਲਾਸਟਿਕ ਦੇ ਕਰੇਟ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਏ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿ ਕੈਂਟਰ ਨੂੰ ਕਿਸ ਤਰ੍ਹਾਂ ਅੱਗ ਲੱਗੀ ਹੋਈ ਹੈ। ਇਸ ਸਬੰਧ ਵਿੱਚ ਫਾਇਰ ਬ੍ਰਿਗੇਡ ਅਧਿਕਾਰੀਆਂ ਨੇ ਦੱਸਿਆ ਵੀ ਜਿਵੇਂ ਹੀ ਉਹਨਾਂ ਨੂੰ ਫੋਨ ਤੇ ਸੂਚਨਾ ਮਿਲੀ ਤਾਂ ਉਹ ਸਿਰਫ 4 ਮਿੰਟਾਂ ਵਿੱਚ ਘਟਨਾ ਵਾਲੀ ਸਥਾਨ ਤੇ ਪੁੱਜ ਗਏ। ਲੋਕਾਂ ਦਾ ਵੀ ਕਹਿਣਾ ਹੈ ਕਿ ਫਾਇਰ ਬ੍ਰਿਗੇਡ ਅਧਿਕਾਰੀਆਂ ਦੀ ਸਮਝ-ਬੂਝ ਅਤੇ ਫਾਇਰ ਬ੍ਰਿਗੇਡ ਅਧਿਕਾਰੀਆਂ ਦੀ ਫੁਰਤੀ ਦੇ ਕਾਰਨ ਇਹ ਵੱਡਾ ਹਾਦਸਾ ਹੋਣੋਂ ਟਲ ਗਿਆ। ਮੌਕੇ ਤੇ ਅਬੋਹਰ ਦੀਆਂ ਤਿੰਨੋਂ ਫਾਇਰ ਬ੍ਰਿਗੇਡ ਗੱਡੀਆਂ ਪੁੱਜ ਗਈਆਂ। ਜਿਵੇਂ ਕਿ ਤੁਸੀਂ ਵੇਖ ਰਹੇ ਹੋ ਫਾਇਰ ਬ੍ਰਿਗੇਡ ਕਰਮਚਾਰੀ ਕਿਸ ਤਰ੍ਹਾਂ ਭੱਜ ਕੇ ਅੱਗ ਤੇ ਕਾਬੂ ਪਾ ਰਹੇ ਹਨ ਅਤੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ ਅਤੇ ਕੈਂਟਰ ਚਾਲਕ ਅਤੇ ਰਾਹਗੀਰਾਂ ਅਤੇ ਇੱਥੇ ਆਸ-ਪਾਸ ਦੇ ਦੁਕਾਨਦਾਰਾਂ ਨੇ ਵੀ ਸੁੱਖ ਦਾ ਸਾਹ ਲਿਆ ਵੀ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਇਹ ਘਟਨਾ ਅਬੋਹਰ ਦੇ ਤੜਕਸਾਰ ਵੇਖਣ ਨੂੰ ਮਿਲੀ ਹੈ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਕੈਂਟਰ ਧੂ ਧੂ ਕੇ ਜਲ ਰਿਹਾ ਹੈ ਅਤੇ ਫਾਇਰ ਬ੍ਰਿਗੇਡ ਕਰਮਚਾਰੀ ਕਿਸ ਤਰ੍ਹਾਂ ਆਪਦੀ ਡਿਊਟੀ ਦੇ ਪ੍ਰਤੀ ਤਨਦੇਹੀ ਨਾਲ ਕੰਮ ਕਰ ਰਹੇ ਹਨ। ਜਿੱਥੇ ਇੱਕ ਪਾਸੇ ਅੱਤ ਦੀ ਠੰਡ ਪੈ ਰਹੀ ਹੈ, ਲੋਕ ਘਰਾਂ 'ਚ ਦੁਬਕੇ ਬੈਠੇ ਹਨ, ਪਾਣੀ ਦੇ ਨੇੜੇ ਜਾਣ ਤੋਂ ਵੀ ਕਤਰਾਉਂਦੇ ਹਨ, ਉੱਥੇ ਕਿਸ ਤਰ੍ਹਾਂ ਪਾਣੀ ਦੀਆਂ ਵੱਡੀਆਂ ਬੁਛਾਰਾਂ ਲੈ ਕੇ ਕੈਂਟਰ ਤੇ ਲੱਗੀ ਅੱਗ ਨੂੰ ਕਾਬੂ ਫਾਇਰ ਬ੍ਰਿਗੇਡ ਕਰਮਚਾਰੀਆਂ ਵੱਲੋਂ ਪਾਇਆ ਜਾ ਰਿਹਾ ਹੈ। ਇਸ ਲਈ ਫਾਇਰ ਬ੍ਰਿਗੇਡ ਅਧਿਕਾਰੀ ਸ਼ਾਬਾਸ਼ੀਆਂ ਦੇ ਲਾਇਕ ਹਨ। ਇਸੇ ਕਰਕੇ ਹੀ ਅਬੋਹਰ ਹਮੇਸ਼ਾ ਲੋਕਾਂ ਦੀ ਮਦਦ ਲਈ ਅੱਗੇ ਰਿਹਾ ਹੈ ਅਤੇ ਅੱਜ ਫਿਰ ਫਾਇਰ ਬ੍ਰਿਗੇਡ ਅਧਿਕਾਰੀਆਂ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਜਿੱਥੇ ਡਿਊਟੀ ਸਭ ਤੋਂ ਅੱਗੇ ਹੈ, ਉੱਥੇ ਡਿਊਟੀ ਕਰਨੀ ਵੀ ਚਾਹੀਦੀ ਹੈ, ਕਿਉਂਕਿ ਸਰਕਾਰ ਨੇ ਉਹਨਾਂ ਨੂੰ ਡਿਊਟੀ ਤੇ ਤੈਨਾਤ ਕੀਤਾ ਹੈ ਲੋਕਾਂ ਦੀ ਮਦਦ ਲਈ ਅਤੇ ਉਹ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਬਿਨਾਂ ਭੇਦਭਾਵ ਤੋਂ ਨਿਭਾ ਰਹੇ ਹਨ। ਇਸ ਸਬੰਧ ਵਿੱਚ ਅਬੋਹਰ ਦੇ ਲੋਕਾਂ ਨੇ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਕਿਵੇਂ ਫਾਇਰ ਬ੍ਰਿਗੇਡ ਅਧਿਕਾਰੀਆਂ ਦਾ ਸਾਥ ਦਿੱਤਾ, ਜੋ ਵੀ ਚੀਜ਼ ਉਹਨਾਂ ਨੂੰ ਚਾਹੀਦੀ ਸੀ ਜਾਂ ਰਸਤਾ ਚਾਹੀਦਾ ਸੀ, ਉਹ ਮਦਦ ਕਰਾਈ। ਤੁਸੀਂ ਵੇਖ ਰਹੇ ਹੋ ਸੜੇ ਹੋਏ ਕਰੇਟਾਂ ਨੂੰ ਕਿਵੇਂ ਫਾਇਰ ਬ੍ਰਿਗੇਡ ਅਧਿਕਾਰੀ ਚੱਕ ਕੇ ਸਾਈਡ ਤੇ ਕਰ ਰਹੇ ਹਨ ਅਤੇ ਕੈਂਟਰ ਦੇ ਵਿੱਚ ਪਏ ਸਾਰੇ ਪਲਾਸਟਿਕ ਦੇ ਕਰੇਟ ਸੜ ਕੇ ਸੁਆਹ ਹੋ ਗਏ ਅਤੇ ਉਸ ਤੋਂ ਬਾਅਦ ਕੈਬਿਨ ਤੱਕ ਵੀ ਅੱਗ ਪਹੁੰਚ ਗਈ। ਡੀਜ਼ਲ ਦੀ ਟੈਂਕੀ ਵੀ ਭਰੀ ਹੋਈ ਸੀ, ਜਿਸ ਨੂੰ ਹਾਦਸਾ ਹੋ ਸਕਦਾ ਸੀ, ਪਰ ਫਾਇਰ ਬ੍ਰਿਗੇਡ ਅਧਿਕਾਰੀਆਂ ਨੇ ਆਵਦੀ ਪਰਵਾਹ ਨਾ ਕਰਦੇ ਹੋਏ ਕੈਂਟਰ ਤੇ ਪਿਆ ਸਮਾਨ ਤੇ ਲੱਗੀ ਅੱਗ ਨੂੰ ਕਾਬੂ ਪਾਇਆ ਅਤੇ ਕੈਂਟਰ ਦੇ ਵਿੱਚ ਪਿਆ ਸਮਾਨ ਸੀ ਉਹ ਤਾਂ ਸੁਆਹ ਹੋ ਗਿਆ, ਪਰ ਕੈਂਟਰ ਵੀ ਵੱਡੀ ਮਾਤਰਾ ਵਿੱਚ ਨੁਕਸਾਨਿਆ ਗਿਆ। ਜੋ ਤੁਸੀਂ ਵੇਖਦੇ ਪਏ ਹੋ ਕਿਵੇਂ ਅਧਿਕਾਰੀ ਖਿੜਕੀਆਂ ਖੋਲ੍ਹ ਕੇ ਕੈਬਿਨ ਦੇ ਵਿੱਚ ਵੀ ਪਾਣੀ ਦੇ ਬੁਛਾਰਾਂ ਮਾਰ ਕੇ ਅੱਗ ਨੂੰ ਕਾਬੂ ਪਾ ਰਹੇ ਹਨ ਅਤੇ ਨਾਲ ਹੀ ਕੈਂਟਰ ਦੇ ਬਾਡੀ ਨੂੰ ਲੱਗੀ ਅੱਗ ਤੁਸੀਂ ਵੇਖ ਰਹੇ ਹੋ ਕਾਬੂ ਕੀਤਾ ਜਾ ਰਿਹਾ ਹੈ। ਇਸ ਮੌਕੇ ਹੋਰ ਉੱਥੇ ਕੀ ਹੋਇਆ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹੋ ਗਈ ਹੈ।
ਸੂਚਨਾ ਮਿਲੀ ਸੀ ਜੀ, ਚੁੰਗੀ ਦੇ 31 ਸਪਿਨਿੰਗ ਮਿਲ ਦੇ ਸਾਹਮਣੇ ਕੈਂਟਰ ਨੂੰ ਅੱਗ ਲੱਗੀ, ਜਲਦੀ ਪੁੱਜੋ। ਅਸੀਂ ਮੌਕੇ ਤੇ ਆ ਕੇ ਵੇਖਿਆ ਵੀ ਅੱਗ ਬਹੁਤ ਜ਼ਿਆਦਾ ਸੀ ਤੇ ਅੱਗ ਤੇ ਕਾਬੂ ਪਾਇਆ ਗਿਆ, ਕੋਈ ਨੁਕਸਾਨ ਹੋਣ ਤੋਂ ਬਚਾ ਲਿਆ ਗਿਆ।
ਫਾਇਰ ਬ੍ਰਿਗੇਡ ਦੀ ਕਿੰਨੀਆਂ ਕੁ ਗੱਡੀਆਂ ਆਈਆਂ ਜੀ?
ਗੱਡੀਆਂ ਸਰ ਤਿੰਨੇ ਆ ਗਈਆਂ, ਤੀਜੀ ਵੀ ਆ ਰਹੀ ਹੈ ਜੀ।
ਅੱਛਾ, ਤੀਜੀ ਵੀ ਆ ਗਈ।
ਹਾਂਜੀ, ਤਿੰਨੇ ਗੱਡੀਆਂ ਆਈਆਂ।
ਕੋਈ ਨੁਕਸਾਨ ਵਗੈਰਾ ਤਾਂ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ, ਵੈਸੇ ਕਰੇਟ ਕਰੂਟ ਸੜ ਗਏ ਆ ਇਹਨਾਂ ਦੇ। ਕੋਈ ਵੈਲਡ ਕਰਦੇ ਆ, ਅੱਗ ਲੱਗੀ ਸ਼ਾਰਟ ਸਰਕਟ ਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।